ਅੱਜ ਤੋਂ ਦੋ ਤਿੰਨ ਸਾਲ ਪਹਿਲੇ ਨਾ ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦਾ ਹਿੰਦੂ ਹੋ ਕੇ, ਮਤਲਬ Sanatan Dharam ਦੇ ਵਿੱਚ ਹੋ ਕੇ ਤੇਰਾ ਬਾਬਾ ਦੀਪ ਸਿੰਘ ਤੇ ਇੰਨਾ ਭਰੋਸਾ, ਇਹ ਕਿੱਦਾਂ ਹੋ ਗਿਆ? ਤਾਂ ਮੈਂ ਕਿਹਾ ਮਾਲਕ ਜਦੋਂ ਪਿਆਰ ਕਰਦਾ, ਬਾਬਾ ਜੀ ਜਦੋਂ ਆਪਣੇ ਦਰਬਾਰ 'ਚ ਆਪ ਬਾਂਹ ਫੜ ਕੇ ਲੈ ਕੇ ਆਉਂਦੇ ਤੇ ਬਾਬਾ ਜੀ ਪੁੱਛਦੇ ਕਿ ਤੂੰ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਕਿ ਈਸਾਈ? ਪਰਮਾਤਮਾ ਜਿਹਨੂੰ ਪਿਆਰ ਕਰਦਾ ਉਹਦਾ ਧਰਮ ਥੋੜ੍ਹੀ ਵੇਖਦਾ, ਉਹਦੀ ਨਜ਼ਰਾਂ 'ਚ ਤੇ ਸਾਰੇ ਉਹਦੇ ਹੀ ਬੱਚੇ ਹੈ। ਤਾਂ ਸਾਨੂੰ ਤਾਂ ਸਾਂਭਿਆ ਹੀ ਬਾਬਾ ਦੀਪ ਸਿੰਘ ਨੇ। ਇੱਥੋਂ ਹੀ ਸਮਝ ਆ ਗਈ ਸੀ ਕਿ ਇਹ ਧਰਮਾਂ ਦੇ ਜਿਹੜੇ ਚਸ਼ਮੇ ਆ ਨਾ ਆਪਾਂ ਲਾਏ, ਮਾਲਕ ਲਈ ਤਾਂ ਸਭ ਇੱਕੋ ਹੀ ਹੈ। ਆਪਣੇ ਗੁਰੂ ਪਰਮਾਤਮਾ ਦੇ ਦਰਬਾਰ ਦੇ ਜਿਹੜਾ ਅੱਜ ਦੇ ਸਮੇਂ 'ਚ ਜਾ ਪਾ ਰਿਹਾ ਨਾ, ਉਹ ਕਦੇ ਐ ਨਾ ਘਮੰਡ ਕਰਕੇ ਸਮਝੇ ਕਿ ਮੈਂ ਗਿਆ। ਤੁਸੀਂ ਨਹੀਂ ਗਏ, ਮਾਲਕ ਤੁਹਾਨੂੰ ਬਾਂਹ ਫੜ ਕੇ ਲੈ ਕੇ ਆਇਆ ਜੇ। ਜਿਹਨੂੰ ਮਾਲਕ ਚਾਹੁੰਦਾ ਨਾ, ਜਿਹਨੂੰ ਮਾਲਕ ਯਾਦ ਕਰਦਾ, ਮਾਲਕ ਵੀ ਪਿਆਰ ਕਰਦਾ ਆਪਣੇ ਬੱਚੇ ਨੂੰ ਕਿ ਮੇਰਾ ਬੱਚਾ ਆਵੇ ਮੇਰੇ ਕੋਲ, ਉਹ ਫਿਰ ਬਾਂਹ ਫੜ ਕੇ ਲੈ ਕੇ ਆਉਂਦਾ ਜੇ। ਸੋ ਇਹ ਤਾਂ ਸਾਰੇ ਪਿਆਰ ਦੀਆਂ ਗੱਲਾਂ ਜੀ। ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੱਸਾਂ ਤਾਂ ਮੈਨੂੰ ਸਾਂਭਣ ਵਾਲੇ ਬਾਬਾ ਦੀਪ ਸਿੰਘ ਜੀ ਹੈ। ਸਮਾਂ ਇੰਨਾ ਔਖਾ ਪਿਆ, ਇੰਨਾ ਭਾਰੀ ਪਿਆ, ਹਰ ਪਾਸਿਓਂ ਧੋਖੇ ਖਾਧੇ ਹੈ। ਸਮਝ ਲਓ ਦੁਨੀਆ ਨੇ ਦਿਲ ਤੋੜ ਕੇ ਪੂਰਾ ਹੀ ਚੂਰੋ ਚੂਰ ਕਰਤਾ ਹੈ ਕਿ ਇਹ ਬੰਦਾ ਨਹੀਂ ਹੁਣ ਉੱਠ ਸਕਦਾ। ਪਰ ਜੇ ਮੁਰਦੇ 'ਚ ਵੀ ਜਾਨ ਪਈ ਹੈ ਨਾ, ਤੇ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਆ ਕੇ ਪਈ ਹੈ। ਅੰਦਰੋਂ ਖਤਮ ਹੋ ਗਈ ਸੀ ਨਾ ਜਿਹੜੀ ਚੀਜ਼ ਮੇਰੇ ਸਰੀਰ ਦੇ, ਮੈਂ ਕਹਿੰਦਾ ਮੇਰੇ ਮਾਲਕ ਨੇ ਪੂਰਾ ਮੈਨੂੰ ਨਵਾਂ ਬਣਾ ਦਿੱਤਾ। ਬਾਬਾ ਦੀਪ ਸਿੰਘ ਜੀ ਤਾਂ ਜ਼ਿੰਦਗੀਆਂ ਬਦਲ ਦਿੰਦੇ, ਸੱਚੀ ਗੱਲ ਹੈ। ਦੁਨੀਆ ਨਹੀਂ ਸਮਝ ਸਕਦੀ ਤੁਹਾਡੇ ਪਿਆਰ ਨੂੰ ਤੁਹਾਡੇ ਮਾਲਕ ਨਾਲ ਨਾ, ਤੇ ਸਮਝਾਇਆ ਵੀ ਨਾ ਕਰੋ। ਪਰ ਦੇਖੋ ਗੁਰੂ ਪੂਰਾ ਸਮਰੱਥ ਜੇ। ਸਾਨੂੰ ਲੱਗਦਾ ਹੈ ਜਿੱਥੇ ਐਂਡ ਹੋ ਗਿਆ ਨਾ ਸਭ ਕੁਝ, ਮਾਲਕ ਤਾਂ ਉੱਥੇ ਸ਼ੁਰੂ ਕਰ ਦਿੰਦਾ ਜੇ। ਮਾਲਕ ਕਹਿੰਦਾ ਕਿ ਤੂੰ ਤਾਂ ਕਿਹਾ ਕਿ ਜ਼ਿੰਦਗੀ ਖਤਮ ਹੋ ਗਈ, ਮੈਂ ਤੇਰੀ ਜ਼ਿੰਦਗੀ ਸ਼ੁਰੂ ਇੱਥੋਂ ਕਰ ਦਾਂਗਾ ਨਵੇਂ ਤੌਰ ਤੋਂ। ਉਹ ਚਾਹਵੇ ਤਾਂ ਕੀ ਨਹੀਂ ਹੋ ਸਕਦਾ ਜੀ। ਕਿਸਮਤ ਮੁਕੱਦਰ ਦਾ ਸਹੀ ਗੱਲ ਆ, ਕੁਛ ਨਹੀਂ ਹੈਗਾ। ਉਹਦੇ ਹੱਥਾਂ 'ਚ ਹੀ ਸਭ ਕੁਛ ਆ, ਉਹ ਤਾਂ ਕੁਛ ਵੀ ਕਰ ਸਕਦਾ। ਅੱਖਾਂ ਝਪਕਣ ਜਿੰਨੇ ਸਮੇਂ 'ਚ ਉਹ ਤੁਹਾਡੇ ਮੁਕੱਦਰ ਹੀ ਬਦਲ ਦੇਗਾ ਸਾਰੇ। ਸੋ ਬਾਬਾ ਜੀ ਨੇ ਬਹੁਤ ਕੁਝ ਦਿੱਤਾ ਜੀ, ਬੜਾ ਪਿਆਰ ਹੈ ਬਾਬਾ ਦੀਪ ਸਿੰਘ ਦੇ ਨਾਲ, ਜਿਹੜਾ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕਰ ਸਕਦੇ ਆਪਾਂ। ਆਪਾਂ ਤਾਂ ਇਹੋ ਹੀ ਕਹਿੰਦੇ ਕਿ ਹੁਣ ਮੰਗਾਂ ਹੀ ਖਤਮ ਹੋ ਗਈਆਂ। ਸਬਰ ਇੰਨਾ ਦੇ ਦਿੱਤਾ ਨਾ ਮਾਲਕ ਨੇ, ਬਹੁਤ ਜ਼ਿਆਦਾ ਸਬਰ ਦੇ ਦਿੱਤਾ ਕਿ ਹੁਣ ਮੰਗਾਂ ਹੀ ਖਤਮ ਹੋ ਗਈਆਂ। ਹੁਣ ਨਹੀਂ ਮੰਗੀਦਾ ਜਾ ਕੇ ਕਿ ਇਹ ਮਿਲ ਜੇ, ਇਹ ਮਿਲ ਜੇ। ਆਪਾਂ ਤਾਂ ਕਹੀਦਾ ਕਿ ਮਾਲਕਾ ਆਪਣੇ ਕੋਲ ਰੱਖੀ, ਆਪਣੇ ਤੋਂ ਇੱਕ ਸੈਕਿੰਡ ਲਈ ਵੀ ਦੂਰ ਨਾ ਕਰੀ। ਮੇਰੇ ਲਈ ਸਭ ਤੋਂ ਵੱਡਾ ਸੁੱਖ, ਸਭ ਤੋਂ ਵੱਡਾ ਖਜ਼ਾਨਾ ਹੀ ਇਹੋ ਹੈ ਕਿ ਮੈਂ ਤੇਰੇ ਕੋਲ ਬੈਠਾ ਹਾਂ। ਤੁਸੀਂ ਆਪਣੇ ਗੁਰੂ ਦੇ ਨਾਲ ਬੈਠੇ ਹੋ ਨਾ, ਇਹਦੇ ਸਮੇਂ 'ਚ ਤੁਸੀਂ ਉਹਦੇ ਦਰਬਾਰ ਤੇ ਜਾ ਰਹੇ ਹੋ, ਹਾਜ਼ਰੀ ਭਰ ਰਹੇ ਹੋ, ਇਹ ਸਮਝ ਲਓ ਖਜ਼ਾਨਾ ਹੈ ਬੜਾ ਵੱਡਾ, ਕਰੋੜਾਂ 'ਚੋਂ ਕਿਸੇ ਇੱਕ ਨੂੰ ਮਿਲਦਾ ਜੇ। ਸੋ ਬੜੇ ਭਾਗਾਂ ਵਾਲੇ ਹੋ ਤੁਸੀਂ, ਆਪਣੇ ਮਾਲਕ ਪਾਸੇ ਲੱਗੇ ਹੋ ਨਾ, ਬੜੇ ਉੱਚੇ ਕਰਮ ਹੈ ਤੁਹਾਡੇ। ਇਹ ਛੋਟਾ ਮੋਟਾ ਦੁੱਖ ਦਾ ਸਮਾਂ ਵੇਖ ਕੇ, ਹਾਲਾਤ ਵੇਖ ਕੇ ਡਰਨਾ ਨਹੀਂ ਕਦੇ। ਮੈਂ ਕਹਿੰਦਾ ਜੀ ਪੂਰਾ ਸੰਸਾਰ ਪਿੱਛੇ ਕਰ ਦੇਗਾ ਮਾਲਕ, ਤੁਹਾਡੇ ਲਈ ਐਸਾ ਰਸਤਾ ਬਣਾ ਦੇਗਾ। ਪਰਵਾਹ ਨਹੀਂ ਕਰਨੀ ਬਸ ਸਮੇਂ ਦੀ ਕਦੇ ਵੀ। ਇਹ ਸਮਾਂ ਵੀ ਨਿਕਲੇਗਾ, ਕਿਉਂ ਨਹੀਂ ਨਿਕਲੇਗਾ? ਆਪਣੇ ਗੁਰੂ ਦਾ ਆਸਰਾ ਨਹੀਂ ਜੇ ਛੱਡਣਾ ਬਸ। ਸਾਰੀਆਂ ਖੁਸ਼ੀਆਂ, ਸਾਰੇ ਖਜ਼ਾਨੇ ਇੱਥੇ ਹੀ ਹੈ ਤੁਹਾਡੀ ਜ਼ਿੰਦਗੀ ਦੇ। ਸਾਰੇ ਕਾਰਜ ਇੱਥੋਂ ਪੂਰੇ ਹੋਣੇ ਹੀ ਹੋਣੇ ਜੇ। ਤੇ ਬੜੀਆਂ ਹੀ ਸੋਹਣੀਆਂ ਚੀਜ਼ਾਂ ਜੇ ਜਿਹੜੀਆਂ ਮਾਲਕ ਨੇ ਤੁਹਾਡੇ ਲਈ ਸੋਚੀਆਂ ਹੋਈਆਂ।
ਜਿਨ੍ਹਾਂ ਦੇ ਮਨ 'ਚ ਸੱਚਾ ਵਿਸ਼ਵਾਸ ਹੈ ਕਿ ਬਾਬਾ ਜੀ ਨੇ ਸਭ ਕੁਝ ਠੀਕ ਕਰ ਦੇਣਾ, ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।